ਸਾਡਾ ਹੈ ਸਵਾਲ ਪੂਰੀ ਸਿੱਖ ਕੌਮ ਨੂੰ, ਨਾ ਗੱਲ ਹੋਰ ਕਿਸੇ ਦੀ। ਸਾਰਾ ਪੰਥ ਬੈਠ ਕੇ ਵਿਚਾਰ ਕਰ ਲਏ ਪੀੜ ਕੌਮੀ ਵਿਸ਼ੇ ਦੀ।
ਅੱਜ ਦੀ ਜਵਾਨੀ ਨੂੰ ਪਤਾ ਨਾ ਸੰਗ ਤੇ ਸਾਹਿਬਜ਼ਾਦੇ ਚਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਤਖਤ ਅਕਾਲ ਸਾਡਾ ਸਿਰ ਮੌਰ ਹੈ, ਕਹੀ ਜਾਂਦੇ ਸਾਰੇ ਨੇ। ਭੁੱਲ ਬੈਠੀ ਕੌਮ ਹੈ ਹੁਕਮ ਮੰਨਣਾ ਜਾਂ ਜਥੇਦਾਰ ਹਾਰੇ ਨੇ।
ਥਾਂ ਥਾਂ ਤੇ ਨਿਤ ਅਪਮਾਨ ਹੁੰਦਾ ਹੈ ਸਿੱਖੀ ਦੇ ਕਕਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਬਾਪੂ ਜ਼ਿਮੀਂਦਾਰ ਵੇਖੋ ਪੁੱਤ ਅਮਲੀ, ਬਾਪੂ ਜ਼ਿਮੀਂਦਾਰ ਵੇਖੋ ਪੁੱਤ ਅਮਲੀ, ਪੋਤੇ ਦਾੜੀ ਮੁੰਨੀਆਂ। ਸੱਸ ਟੀਵੀ ਅੱਗੇ ਨੂੰ ਟਿਕ ਟਾਕ ਤੇ ਪੋਤੀ ਗੁੱਤ ਮੁੰਨੀਆਂ।
ਮੋਟੇ ਅੱਖਰਾਂ 'ਚ ਗੇਟ ਉੱਤੇ ਲਿਖਿਆ ਘਰ ਸਰਦਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਪਿੰਡਾਂ ਵਿੱਚ ਕਈ ਕਈ ਗੁਰਦੁਆਰੇ ਨੇ, ਸਿੱਖ ਦੋੜੇ ਦਿਸਦੇ। ਦੁੱਖ ਹੁੰਦਾ ਹੋਊ ਵੇਖ ਕੇ ਸ਼ਹੀਦਾਂ ਨੂੰ, ਜ਼ਖਮ ਹੋਣੇ ਰਿਸਦੇ।
ਕੀ ਮੁੱਲ ਪਾਇਆ ਤੁਸਾਂ ਨੇ ਪੰਜਾਬੀਓ, ਤੁਸਾਂ ਨੇ ਪੰਜਾਬੀਓ ਸਿੰਘਾਂ ਦੀਆਂ ਮਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਦਸਾਂ ਪਾਤਸ਼ਾਹੀਆਂ ਦਾ ਨਾ ਨਾਮ ਜਾਣਦੇ, ਪੜ੍ਹਨੀ ਕੀ ਬਾਣੀ ਹੈ। ਨਸ਼ਿਆਂ ਨੇ ਮੱਤ ਮਾਰਤੀ ਜਵਾਨੀ ਦੀ, ਅਸਲ ਕਹਾਣੀ ਹੈ।
ਕੌਮੀ ਬੇੜੀ ਵੇਖੋ ਡੱਕੇ ਡੋਲੇ ਖਾਵਦੀ, ਭਾਰ ਹੈ ਗਦਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਜਿਹੜੀ ਕੌਮ ਭੁੱਲੇ ਇਤਿਹਾਸ ਆਪਣਾ, ਜਿਹੜੀ ਕੌਮ ਭੁੱਲੇ ਇਤਿਹਾਸ ਆਪਣਾ, ਉਹ ਕੁਰਾਹੇ ਪੈਂਦੀ ਹੈ। ਮਿਟ ਜਾਂਦੀ ਅੱਖਰ ਗਲਤ ਵਾਂਗਰਾਂ, ਡਾਢੇ ਦੁੱਖ ਸਹਿੰਦੀ ਹੈ।
ਊੜਾ ਅਤੇ ਜੂੜਾ ਸਦਾ ਸਾਂਭ ਰੱਖਣਾ ਰਾਜ ਕਿਰਦਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਪੰਜਾਂ ਤਖਤਾਂ ਦੇ ਜਥੇਦਾਰ ਰਲ ਕੇ ਜੀ ਐਲਾਨ ਕਰ ਦਿਓ, ਲਾ ਦਿਓ ਮਰਹਮ ਜ਼ਖਮਾਂ ਦੇ ਉੱਤੇ ਜੀ, ਕੌਮੀ ਦੁੱਖ ਹਰ ਦਿਓ।
ਸਿੱਖ ਫੁੱਲਵਾੜੀ ਉੱਤੇ ਆਉਣ ਰੌਣਕਾਂ ਤਰਲਾ ਬਹਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਬਾਜਾਂ ਵਾਲੇ ਸਿੱਖਾਂ ਨੂੰ ਪੁੱਤਰ ਆਖਿਆ, ਬਾਜਾਂ ਵਾਲੇ ਸਿੱਖਾਂ ਨੂੰ ਪੁੱਤਰ ਆਖਿਆ, ਲਾਲ ਚਾਰੇ ਵਾਰ ਕੇ। ਲਿਖ ਤੇ ਖਿਆਲ ਦਲੀਪ ਬਲਜੀਤ ਨੇ ਦੱਸਿਓ ਵਿਚਾਰ ਕੇ।
ਕਵੀਸ਼ਰਾਂ ਨੇ ਨਾਂ ਜੱਗ ਜਿਉਂਦਾ ਰੱਖਣਾ ਇਤਿਹਾਸਕਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ। ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।